ਪੰਜਾਬ ਦੇ ਡੀਜੀਪੀ ਨੂੰ ਲੱਗਿਆ ਦੋ ਲੱਖ ਰੁਪਏ ਦਾ ਜੁਰਮਾਨਾ। ਡੀਜੀਪੀ ਦੇ ਨਾਲ ਚਾਰ ਹੋਰ ਆਈਏਐਸ ਤੇ ਆਈਪੀਐਸ ਅਧਿਕਾਰੀਆਂ ਤੇ ਵੀ ਦੋ ਦੋ ਲੱਖ ਰੁਪਏ ਦਾ ਜੁਰਮਾਨਾ ਹਾਈ ਕੋਰਟ ਦੇ ਵੱਲੋਂ ਲਗਾ ਦਿੱਤਾ। ਸਭ ਹੈਰਾਨ ਜ਼ਰੂਰ ਹੋਣਗੇ ਕਿ ਆਖਰ ਪੰਜਾਬ ਦੇ ਡੀਜੀਪੀ ਨੂੰ ਜੁਰਮਾਨਾ ਕਿਉਂ ਲਗਾਇਆ ਗਿਆ, ਤਾਂ ਵਿਸਥਾਰ ਦੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਦਰਅਸਲ ਪੰਜਾਬ ਤੇ ਹਰਿਆਣਾ ਕੋਰਟ ਦੇ ਨੇ ਸੂਬੇ ਦੇ ਵਿੱਚ ਚੱਲ ਰਹੇ ਗੈਰ ਕਾਨੂੰਨੀ ਮੋਡੀਫਾਈ ਵਾਹਨਾਂ ਦੇ ਵਿਰੁੱਧ ਅਦਾਲਤ ਦੇ ਹੁਕਮਾਂ ਦੀ ਪਾਲਣਾ ਨਾ ਕਰਨ ਤੇ ਇਹ ਜੁਰਮਾਨਾ ਲਗਾਇਆ। ਜੋ ਅਦਾਲਤ ਦੇ ਵੱਲੋਂ ਹੁਕਮ ਜਾਰੀ ਕੀਤੇ ਨੇ ਕਿ ਮੋਡੀਫਾਈ ਵਾਹਨ ਨਾ ਚੱਲਣ, ਪਰ ਉਸ ਦੇ ਬਾਵਜੂਦ ਮੋਡੀਫਾਈ ਵਾਹਨ ਵਾਹਨ ਜਿਹੜੇ ਨੇ ਚੱਲਦੇ ਨੇ, ਭਾਵੇਂ ਗੱਡੀਆਂ ਹੋਣ, ਮੋਟਰਸਾਈਕਲ ਹੋਣ, ਕਾਰਾਂ ਹੋਣ, ਕੋਈ ਹੋਰ ਚੀਜ਼ ਹੋਵੇ, ਮੋਡੀਫਾਈ ਜਿਹੜੇ ਚੱਲਦੇ ਨੇ। ਜੋ ਅਦਾਲਤ ਨੇ ਹੁਕਮ ਦਿੱਤੇ ਨੇ ਕਿ ਮੋਡੀਫਾਈ ਇਹ ਨਹੀਂ ਚੱਲਣ ਦੇਣੇ, ਪਰ ਉਸ ਦੇ ਬਾਵਜੂਦ ਚੱਲਦੇ ਨੇ, ਤਾਂ ਅਦਾਲਤ ਦੇ ਨਿਯਮਾਂ ਦੀ ਉਲੰਘਣਾ ਹੋਈ ਆ, ਜਿਸ ਦੇ ਕਰਕੇ ਪੰਜਾਬ ਦੇ ਡੀਜੀਪੀ ਸਣੇ ਚਾਰ ਹੋਰ ਆਈਏਐਸ ਤੇ ਆਈਪੀਐਸ ਅਧਿਕਾਰੀਆਂ ਨੂੰ ਦੋ ਦੋ ਲੱਖ ਰੁਪਏ ਦਾ ਜੁਰਮਾਨਾ ਲਗਾਇਆ ਗਿਆ। ਤਾਂ ਇਸ ਬਾਬਤ ਅਦਾਲਤ ਦੇ ਵੱਲੋਂ ਇਹ ਸਖਤੀ ਅਪਣਾਈ ਗਈ ਹੈ। ਸਖਤੀ ਅਪਣਾਉਣ ਤੋਂ ਬਾਅਦ ਇਹ ਫੈਸਲਾ ਸੁਣਾਇਆ ਗਿਆ ਤੇ ਹੁਣ ਜਿਹੜੇ ਇਹ ਜੁਰਮਾਨਾ ਲੱਗਿਆ, ਤਾਂ ਇਹਨਾਂ ਅਧਿਕਾਰੀਆਂ ਦੀ, ਪੰਜਾਬ ਦੇ ਡੀਜੀਪੀ ਦੀ ਤਨਖਾਹਾਂ ਦੇ ਵਿੱਚੋਂ ਕਟੌਤੀ ਹੋਵੇਗੀ, ਤਾਂ ਤਨਖਾਹਾਂ ਦੇ ਵਿੱਚੋਂ ਕਟੌਤੀ ਕੀਤੀ ਜਾਵੇਗੀ। ਤਾਂ ਇਹ ਕੌਣ-ਕੌਣ ਨੇ ਜਿਹੜੇ ਹੋਰ ਆਈਪੀਐਸ ਅਧਿਕਾਰੀ ਨੇ, ਕਿਹੜੇ-ਕਿਹੜੇ ਨੇ, ਪੂਰੀ ਵਿਸਥਾਰ ਦੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ, ਉਸ ਤੋਂ ਇਲਾਵਾ ਪ੍ਰਦੀਪ ਕੁਮਾਰ ਨੇ ਆਈਏਐਸ, ਸਕੱਤਰ ਟਰਾਂਸਪੋਰਟ ਵਿਭਾਗ, Manish Kumar I A S, state transport commissioner ਅਤੇ Jatinder Jorwal I I A S, deputy commissioner Sangrur ਜਿਹੜੇ ਸ਼ਾਮਲ ਨੇ ਇਸ ਦੇ ਵਿੱਚ। ਜੋ ਚਾਰ ਆਈਪੀਐਸ ਤੇ ਆਈਏਐਸ ਅਧਿਕਾਰੀ ਨੇ ਉਹ ਨੇ ਇਹ, ਤਾਂ ਇਹਨਾਂ ਨੂੰ ਜੋ ਜੁਰਮਾਨਾ ਲਗਾਇਆ ਗਿਆ। ਜਸਟਿਸ ਸੁਦੀਪੀ ਸੁਦੂਪਤੀ ਸ਼ਰਮਾ ਨੇ ਇਹ ਹੁਕਮ ਸ਼ਹੀਦ Bhagat Singh Mini Transport Welfare Association ਵੱਲੋਂ ਦਾਇਰ ਮਾਨਹਾਨੀ ਪਟੀਸ਼ਨ ਦੀ ਸੁਣਵਾਈ ਕਰਦੇ ਹੋਏ ਦਿੱਤਾ। ਮਾਨਹਾਨੀ ਪਟੀਸ਼ਨ ਵੀਹ ਸਤੰਬਰ ਦੋ ਹਜ਼ਾਰ ਤੇਈ ਨੂੰ ਹਾਈ ਕੋਰਟ ਦੇ ਵੱਲੋਂ ਮੋਟਰ ਵਹੀਕਲ ਐਕਟ ਉੱਨੀ ਸੌ ਅਠਾਸੀ ਦੇ ਤਹਿਤ ਗੈਰ ਕਾਨੂੰਨੀ ਤੌਰ ਤੇ ਮੋਡੀਫਾਈ ਕੀਤੇ ਵਾਹਨਾਂ ਵਿਰੁੱਧ ਪ੍ਰਭਾਵਸ਼ਾਲੀ ਅਤੇ ਨਿਯਮਤ ਕਾਰਵਾਈ ਦੇ ਨਿਰਦੇਸ਼ ਦੇਣ ਵਾਲੇ ਹੁਕਮਾਂ ਦੀ ਉਲੰਘਣਾ ਨਾਲ ਸੰਬੰਧਿਤ ਹੈ। ਤਾਂ ਪਟੀਸ਼ਨ ਪਾਈ ਗਈ ਸੀ ਵੀਹ ਸਤੰਬਰ ਦੋ ਹਜ਼ਾਰ ਤੇਈ ਦੇ ਵਿੱਚ ਕਿ ਜਿਹੜੇ ਵਾਹਨ ਨੇ ਉਹਨਾਂ ਨੂੰ ਮੋਡੀਫਾਈ ਕੀਤਾ ਗਿਆ, ਤਾਂ ਵਹੀਕਲ ਐਕਟ ਦੇ ਤਹਿਤ ਕੋਰਟ ਦੇ ਵਿੱਚ ਸੁਣਵਾਈ ਹੋਈ। ਤਾਂ ਆਖਰਕਾਰ ਸੁਣਵਾਈ ਤੋਂ ਬਾਅਦ ਪੰਜਾਬ ਦੇ ਡੀਜੀਪੀ ਅਤੇ ਚਾਰ ਹੋਰ ਆਈਏਐਸ ਤੇ ਆਈਪੀਐਸ ਅਧਿਕਾਰੀਆਂ ਨੂੰ ਇਹ ਜੁਰਮਾਨਾ ਲਗਾਇਆ ਗਿਆ। ਤਾਂ ਜ਼ਿਕਰਯੋਗ ਹੈ, ਇਸ ਦੇ ਵਿੱਚ ਕਟੌਤੀ ਕਿੰਨੀ ਹੋਵੇਗੀ, ਮਹੀਨੇ ਦੇ ਇਕੱਠੇ ਦੇਣੇ ਪੈਣਗੇ ਦੋ ਲੱਖ ਰੁਪਇਆ ਜਾਂ ਫਿਰ ਥੋੜ੍ਹੇ ਥੋੜ੍ਹੇ ਕਰਕੇ ਕਿਸ਼ਤਾਂ ਦੇ ਵਿੱਚ ਦੇਣੇ ਪੈਣਗੇ, ਤਾਂ ਪੂਰੀ ਜਾਣਕਾਰੀ ਸਾਂਝੀ ਕਰਦੇ ਹਾਂ। ਤਾਂ ਇਸ ਦੇ ਵਿੱਚ ਪੰਜਾਹ ਹਜ਼ਾਰ ਰੁਪਏ ਜਿਹੜੇ ਨੇ, ਦੋ ਲੱਖ ਰੁਪਏ ਦਾ ਜੁਰਮਾਨਾ ਜਿਹੜਾ ਕੀਤਾ ਗਿਆ। ਪਹਿਲੀ ਜਿਹੜੀ ਇੱਕ ਲੱਖ ਰੁਪਏ ਜਲਦੀ ਤੋਂ ਜਲਦੀ ਜਮ੍ਹਾਂ ਕਰਵਾਉਣੀ ਪਵੇਗੀ, ਉਸ ਤੋਂ ਬਾਅਦ ਫਿਰ ਦੁਬਾਰਾ ਬਾਕੀ ਦੀ ਰਕਮ ਜਮ੍ਹਾਂ ਕਰਵਾਉਣੀ ਪਵੇਗੀ। ਪਹਿਲਾਂ ਇੱਕ ਲੱਖ ਰੁਪਏ ਜਮ੍ਹਾਂ ਕਰਵਾਉਣੇ ਪੈਣਗੇ, ਤਾਂ ਬਾਕੀ ਤਨਖਾਹਾਂ ਦੇ ਵਿੱਚੋਂ ਇਹਨਾਂ ਅਫਸਰਾਂ ਦੇ ਇਹ ਕਟੌਤੀ ਕੀਤੀ ਜਾਵੇਗੀ। ਤਾਂ ਵਾਕਈ ਹੀ ਜਿਹੜੇ ਕਹਿੰਦੇ ਨੇ ਕਿ ਕਾਨੂੰਨ ਦੇ ਉੱਤੇ ਭਰੋਸਾ ਉੱਠ ਗਿਆ, ਅਦਾਲਤਾਂ ਦੇ ਉੱਤੋਂ ਭਰੋਸਾ ਉੱਠ ਗਿਆ, ਤਾਂ ਇਸ ਤੋਂ ਸਾਫ਼ ਜ਼ਾਹਰ ਹੁੰਦਾ ਕਿ ਵਾਕਈ ਹੀ ਇਨਸਾਫ ਜਿਹੜਾ ਅੱਜ ਵੀ ਅਦਾਲਤਾਂ ਦੇ ਵਿੱਚ ਆ, ਕਿਉਂਕਿ ਇੱਕ ਡੀਜੀਪੀ ਰੈਂਕ ਦਾ ਵਿਅਕਤੀ ਹੋਵੇ, ਭਾਵੇਂ ਇੱਕ ਆਈਪੀਐਸ, ਆਈਏਐਸ ਅਧਿਕਾਰੀ ਹੋਣ, ਤਾਂ ਉਹਨਾਂ ਨੂੰ ਵੀ ਸਿੱਧਾ ਜੁਰਮਾਨਾ ਲਗਾ ਦਿੱਤਾ। ਤਾਂ ਅਦਾਲਤਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬੀਤੇ ਕੱਲ੍ਹ ਦੀ ਮਿਸਾਲ ਤੁਸੀਂ ਸਭ ਜਾਣਦੇ ਹੋ, ਹਿਮਾਚਲ ਦੀ ਐਮਪੀ ਆ, ਬੀਜੇਪੀ ਦੀ ਐਮਪੀ ਆ ਤੇ ਕੰਗਣਾ ਰਣੌਤ, ਜੋ ਪੁਰਾਣੇ ਮਾਮਲੇ ਦੇ ਵਿੱਚ ਇੱਕ ਮਾਣਹਾਨੀ ਦਾ ਮਾਮਲਾ, ਜਿਸ ਦੇ ਵੱਲੋਂ ਬਜ਼ੁਰਗ ਮਹਿਲਾਵਾਂ ਦੇ ਬਾਰੇ ਵਿਵਾਦਿਤ ਟਿੱਪਣੀ ਦਿੱਤੀ ਸੀ ਕਿ ਧਰਨੇ ਦੇ ਵਿੱਚ, ਕਿਸਾਨੀ ਧਰਨੇ ਦੇ ਵਿੱਚ ਸੌ ਸੌ ਰੁਪਏ ਦਿਹਾੜੀ ਦੇ ਉੱਤੇ ਬਜ਼ੁਰਗ ਮਹਿਲਾਵਾਂ ਆਉਂਦੀਆਂ ਨੇ, ਤਾਂ ਬੇਬੇ ਮਹਿੰਦਰ ਕੌਰ ਨੇ ਮਾਣਹਾਨੀ ਦਾ ਮਾਮਲਾ ਦਰਜ ਕਰਾਇਆ, ਤਾਂ ਉਹ ਹਿਮਾਚਲ ਦੀ ਐਮਪੀ ਨੂੰ ਬਠਿੰਡੇ ਪੇਸ਼ ਹੋਣਾ ਪਿਆ। ਤਾਂ ਵਾਕਈ ਹੀ ਅਦਾਲਤਾਂ ਦੇ ਵਿੱਚ ਇਨਸਾਫ ਜ਼ਰੂਰ ਮਿਲਦਾ ਤੇ ਆਖਰ ਇਨਸਾਫ ਦੇ ਲਈ ਹੀ ਲੋਕ ਅਦਾਲਤਾਂ ਦਾ ਰੁਖ ਇਖਤਿਆਰ ਕਰਦੇ ਨੇ।